ਨਾਕੇ ਤੇ ਇੱਕ ਮੋਟਰਸਾਈਕਲ ਦੇ ਉੱਤੇ ਦੋ ਵਿਅਕਤੀ ਸੀਗੇ ਸਵਾਰ, ਤਾਂ ਉਹਨਾਂ ਨੂੰ ਜਦੋਂ ਰੋਕ ਕੇ ਚੈੱਕ ਕੀਤਾ ਤਾਂ ਦੋਨਾਂ ਕੋਲੇ ਹੀ ਦੋ ਦੋ ਪਿਸਟਲ ਸੀਗੇ। ਤੋ ਸਾਨੂੰ ਲੱਗ ਰਿਹਾ ਕਿ ਕੋਈ ਇਹਨਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕਿ ਇਲੈਕਸ਼ਨਸ ਆ ਰਹੀਆਂ ਨੇ।
ਵੈਸੇ ਤਾਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਪੂਰੇ ਪੰਜਾਬ ਵਿੱਚ ਆਦਰਸ਼ ਚੋਣ ਜਾਬਤਾ ਲੱਗਿਆ ਹੋਇਆ, ਪਰ ਫਿਰ ਵੀ ਲੋਕਾਂ ਵੱਲੋਂ ਅਸਲਾ ਲੈ ਕੇ ਚੱਲਣਾ ਜਾਂ ਅਸਲੇ ਦਾ ਪ੍ਰਦਰਸ਼ਨ ਕਰਨਾ ਚਿੰਤਾ ਦਾ ਵਿਸ਼ਾ ਹੈ। ਪਰ ਪੁਲਿਸ ਵੱਲੋਂ ਵੀ ਅਜਿਹੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ABOHAR ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਪੁਲਿਸ ਨੇ ਦੋ ਨੌਜਵਾਨਾਂ ਨੂੰ ਨਾਜਾਇਜ਼ ਅਸਲੇ ਸਣੇ ਕਾਬੂ ਕੀਤਾ। ਆਰੋਪੀਆਂ ਦੀ ਪਹਿਚਾਣ ਭੀਮ ਸੈਨ ਉਰਫ ਭੀਮ ਗੋਦਾਰਾ ਪੁੱਤਰ ਸਾਹਿਬ ਰਾਮ ਵਾਸੀ ਪੰਜ ਕੋਸੀ ਅਤੇ ਸ਼ੀਸ਼ਪਾਲ ਪੁੱਤਰ ਰਾਮ ਜੀ ਲਾਲ ਵਾਸੀ ਪੰਜ ਕੋਸੀ ਦੇ ਰੂਪ ਵਿੱਚ ਹੋਈ ਹੈ। ਦੋਹਾਂ ਆਰੋਪੀਆਂ ਤੋਂ ਚਾਰ ਪਿਸਟਲ ਅਤੇ ਛੇ ਰੌਂਦ ਕਾਰਤੂਸ ਬਰਾਮਦ ਹੋਏ ਨੇ। ਇਸ ਪੂਰੇ ਆਪਰੇਸ਼ਨ ਨੂੰ ਸੀ ਆਈ ਏ ਸਟਾਫ ਵੱਲੋਂ ਅੰਜਾਮ ਦਿੱਤਾ ਗਿਆ ਅਤੇ ਦੋਸ਼ੀਆਂ ਖਿਲਾਫ ਥਾਣਾ ਸਿਟੀ ਇੱਕ ABOHAR ਵਿੱਚ ਮੁਕੱਦਮਾ ਰਜਿਸਟਰ ਕੀਤਾ ਗਿਆ। ਦੋਹਾਂ ਆਰੋਪੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਗਿਆ।
ਸ਼੍ਰੀ ਬਰਿੰਦਰ ਸਿੰਘ ਬਰਾੜ ਐਸਐਸਪੀ ਫਾਜ਼ਿਲਕਾ ਜੀ ਦੀ ਨਿਗਰਾਨੀ ਹੇਠ ਫੈਸਟੀਵਲ ਸੀਜ਼ਨ ਤੇ ਆਉਣ ਵਾਲੀਆਂ ਇਲੈਕਸ਼ਨ ਨੂੰ ਮੁੱਖ ਰੱਖਦੇ ਹੋਏ ਫਾਜ਼ਿਲਕਾ ਪੁਲਿਸ ਚੌਵੀ ਸੱਤ ਆਵਾਮ ਦੀ ਖਿਦਮਤ 'ਚ ਹਾਜ਼ਰ ਹੈ ਜੀ। ਇਸੇ ਲੜੀ 'ਚ ਸਾਡੇ ਦਿਨ ਰਾਤ ਨਾਕਾਬੰਦੀ, ਪੈਟਰੋਲਿੰਗਸ ਚੱਲਦੀਆਂ ਰਹਿੰਦੀਆਂ ਨੇ। ਤੋਂ ਕੱਲ ਰਾਤ ਕਰੀਬ ਸਾਢੇ ਅੱਠ ਵਜੇ ਸੀਆਈਏ ਸਟਾਫ ਨੇ ਸਾਡੇ ਨਾਕਾ ਲਾਇਆ ਹੋਇਆ ਸੀਗਾ, ਤਾਂ ਰਾਤ ਸਵਾ ਨੌ ਵਜੇ ਤਕਰੀਬਨ ਨਾਕੇ ਤੇ ਇੱਕ ਮੋਟਰਸਾਈਕਲ ਦੇ ਉੱਤੇ ਦੋ ਵਿਅਕਤੀ ਸੀਗੇ ਸਵਾਰ, ਤਾਂ ਉਹਨਾਂ ਨੂੰ ਜਦੋਂ ਰੋਕ ਕੇ ਚੈੱਕ ਕੀਤਾ ਤਾਂ ਦੋਨਾਂ ਕੋਲੇ ਹੀ ਦੋ ਦੋ ਪਿਸਟਲ ਸੀਗੇ। ਇੱਕ ਇੱਕ ਉਹਨਾਂ ਦੀ ਪਾਕਟ 'ਚ ਤੇ ਇੱਕ ਇੱਕ ਡੱਬ 'ਚ ਪਾਇਆ ਹੋਇਆ ਸੀ, ਨਾਲ ਐਮੂਨੀਸ਼ਨ ਸੀਗਾ। ਤਾਂ ਉਹਨਾਂ ਨੂੰ ਰਾਉਂਡ ਅਪ ਕਰਕੇ ਅਰੈਸਟ ਕੀਤਾ ਹੈਗਾ। ਅੱਜ ਕੋਰਟ 'ਚ ਪੇਸ਼ ਕਰਕੇ ਅਸੀਂ ਰਿਮਾਂਡ ਲਿਆ।
ਜਿਹੜੇ ਬੰਦੇ ਫੜੇ ਗਏ ਜੀ, ਉਹਨਾਂ ਦਾ ਕੀ ਕੀ ਨਾਮ ਹੈ ਜੀ?
ਰਿਮਾਂਡ ਕਿੰਨੇ ਦਿਨ ਦਾ ਹੈ ਜੀ?
ਇਹ ਇੱਕ ਦੋ ਦਿਨ ਦਾ ਲਿਆ ਜੀ। ਹਲੇ ਸਾਨੂੰ ਜਿਵੇਂ ਲੀਡ ਮਿਲੂਗੀ, ਜੋ ਉਹਦੇ ਹਾਲਾਤ ਹੋਣਗੇ, ਉਹਦੇ ਅਕੋਰਡਿੰਗ ਤੁਹਾਨੂੰ ਅਪਡੇਟ ਵੀ ਕਰਾਂਗੇ, ਲੋੜ ਪਈ ਤਾਂ ਐਕਸਟੈਂਡ ਵੀ ਕਰਾ ਲਾਂਗੇ।
ਸਰ, ਕੋਈ ਪਹਿਲਾਂ ਮੁਕੱਦਮਾ ਦਰਜ ਹੈ ਇਹਨਾਂ ਤੇ?
ਸਰ, ਇਹਨਾਂ ਦਾ ਕੋਈ ਕਨੈਕਸ਼ਨ?
ਹਾਂਜੀ, ਇਹਦੇ ਚੋਂ ਇੱਕ ਹੈਗਾ ਭੀਮ ਸੈਨ ਔਰ ਭੀਮ ਗੋਦਰਾ ਵਾਸੀ ਪੰਜਕੋਸੀ, ਥਾਣਾ ਖੂਈਆਂ ਸਰਵਰ।
ਜੀ।
ਸਰ, ਇਹਨਾਂ ਦਾ ਕੋਈ ਵੱਡੇ ਗੈਂਗ,
ਇੱਕ ਹੈਗਾ ਸ਼ੀਸ਼ਪਾਲ ਸਿੰਘ ਰਾਮਜੀ ਲਾਲ।
ਜੀ।
ਇਹਨਾਂ ਦਾ ਕਿਸੇ ਵੱਡੇ ਗੈਂਗ ਨਾਲ ਕਨੈਕਸ਼ਨ ਕੋਈ ਸਾਹਮਣੇ ਆਇਆ?
ਇਹ ਹੁਣ ਸਾਨੂੰ ਜਦੋਂ ਡਿਊਰਿੰਗ ਇਹਨਾਂ ਦੀ ਇਨਵੈਸਟੀਗੇਸ਼ਨ, ਜਦੋਂ ਰਿਮਾਂਡ ਦੇ ਵਿੱਚ ਸਾਨੂੰ ਪੁੱਛਗਿੱਛ ਦੌਰਾਨ ਜੋ ਵੀ ਖੁਲਾਸੇ ਹੋਣਗੇ, ਅਸੀਂ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ। ਬਟ ਇਹ ਕਿੱਥੋਂ ਲੈ ਕੇ ਆਏ ਸੀ, ਸੋਰਸ ਇਹਨਾਂ ਦਾ, ਵੈਪਨ ਪ੍ਰੋਕਿਉਰ ਕਿੱਥੋਂ ਕੀਤਾ, ਕਿਸ ਪਰਪਸ ਲਈ ਕੀਤਾ, ਅੱਗੋਂ ਕੀ ਕਰਨਾ ਸੀ, ਉਹ ਸਾਰੀਆਂ ਡਿਟੇਲਸ ਤੁਹਾਨੂੰ ਅਸੀਂ ਰਿਵੀਲ ਕਰਾਂਗੇ।
ਜੀ। ਸਰ ਸਰ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਸਰ ਇਹਨਾਂ ਤੇ?
ਕਿਹੜੀ ਟੀਮ ਦੀ ਇਹ ਸਫਲਤਾ ਹੈਗੀ ਹੈ ਸਰ ਇਹ?
ਕੋਈ ਪਰਚਾ ਪਹਿਲਾਂ ਦਰਜ ਹੋਵੇ ਕਿਤੇ?
ਹਾਂਜੀ ਹਾਂ, ਇਹਨਾਂ ਚੋਂ ਭੀਮ ਤੇ ਦਰਜ ਹੈ?
ਹਾਂਜੀ, ਭੀਮ।
ਭੀਮ ਸੈਨ ਤੇ ਤਿੰਨ ਪਰਚੇ ਦਰਜ ਨੇ।
ਸਰ, ਕਿਹੜੀ ਟੀਮ ਨੇ ਇਹ ਸਾਰਾ ਆਪਰੇਸ਼ਨ ਕੀਤਾ ਜੀ?
ਇਹ ਡੀਐਸਪੀ ਸਰਦਾਰ ਸੁਖਵਿੰਦਰ ਸਿੰਘ ਬਰਾੜ ਦੀ ਨਿਗਰਾਨੀ ਦੇ ਵਿੱਚ ਸਾਡੀ ਸੀਆਈਏ ABOHAR ਨੇ ਇਹ ਕੀਤੀ ਹੈਗੀ ਹੈ ਸਾਰੀ ਰਿਕਵਰੀ।
ਸਰ, ਇਹ ਗੈਂਗ ਕਿਤੇ ਨਾ ਕਿਤੇ ਲੋਰੈਂਸ ਗੈਂਗ ਨਾਲ ਜੁੜਿਆ ਲੱਗਦਾ ਕਿ ਅਨਮੋਲ ਸੰਪਰਕ ਚ ਹੈਗਾ ਇਸ ਗੱਲ ਦੀ ਤਫਤੀਸ਼ ਸਾਹਮਣੇ ਆਈ।
ਨਹੀਂ, this is very premature to say anything. ਅਸੀਂ ਹਲੇ ਤੁਹਾਨੂੰ ਇਹਦੇ ਬਾਰੇ ਜੋ ਐ- ਪੁੱਛਗਿੱਛ ਦੇ ਦੌਰਾਨ ਸਾਹਮਣੇ ਆਉਣਗੇ ਖੁਲਾਸੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਜਿਹੜੇ ਇਹਨਾਂ ਦੇ ਪਹਿਲਾਂ ਪਰਚੇ, ਉਹ ਕਾਹਦੇ ਕਾਹਦੇ ਦਰਜ ਹੈ ਜੀ?
ਉਹ ਤੁਹਾਨੂੰ ਅਸੀਂ ਪ੍ਰੈਸ ਨੋਟ ਦੇ ਵਿੱਚ ਤਿੰਨ ਸੌ ਦੋ ਦਾ ਵੀ ਹੈ ਜੀ ਦਰਜ ਇਹਦੇ ਤੇ। ਪਹਿਲਾਂ ਜੀ ਇੱਕ ਇਹਦਾ ਤੇ ਤਿੰਨ ਸੌ ਚਾਰ ਦਾ ਹੈਗਾ, ਇੱਕ ਤਿੰਨ ਸੌ ਬਾਨਵੇਂ ਦਾ, ਤਿੰਨ ਸੌ ਸਤਾਨਵੇਂ, ਤਿੰਨ ਸੌ ਚੁਰਾਨਵੇਂ, ਤਿੰਨ ਸੌ ਦੋ। ਸੋ ਵੱਖ-ਵੱਖ ਜਿਹੜੇ ਸੰਗੀਨ ਜੁਰਮਾਂ ਦੇ ਵਿੱਚ ਆਲਰੇਡੀ ਇਹਦੇ ਤੇ ਦਰਜ ਸੀਗੇ।
ਸਰ, ਇਹਨਾਂ ਦੇ ਜਿਹੜੇ ਪਰਚੇ ਆ ਪੰਜਾਬ 'ਚ ਹੈ ਜਾਂ ਕਿੱਧਰ ਹੋਰ ਹੈਗੇ?
ਨ- ਨਹੀਂ ਜੀ, ਇੱਕ ਖੂਈਆਂ ਸਰਵਰ ਥਾਣੇ ਦੇ ਆ ਦੋ ਤੇ ਇੱਕ ਥਾਣਾ ਰਾਮਗੜ੍ਹ ਜੈਸਲਮੇਰ ਰਾਜਸਥਾਨ ਦਾ ਹੈ ਜੀ।
ਜੀ।
ਤਿੰਨ ਸੌ ਦੋ ਦਾ।
ਸਰ, ਇਹ ਪਤਾ ਲੱਗਿਆ ਹਥਿਆਰ ਕਿੱਥੋਂ ਲਿਆਂਦੇ ਸੀ, ਕਿਸ ਤਰ੍ਹਾਂ?
ਆ ਇਹ ਹੁਣ ਡਿਊਰਿੰਗ ਅਸੀਂ ਰਿਮਾਂਡ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਜੀ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ?
ਦੋ ਦਿਨ ਦਾ ਮਿਲਿਆ ਫਿਲਹਾਲ।
ਜੀ।
ਪਲਾਨਿੰਗ ਸਰ ਕੋਈ ਇਸ ਕੀ ਕਿਉਂ ਲੈ ਕੇ ਆਏ, ਕਿੱਥੇ ਜਾ ਰਹੇ ਨੇ?
ਅਹ ਮੈਂ ਤੁਹਾਨੂੰ ਅਹ ਜਿਵੇਂ ਦੱਸ ਰਿਹਾ ਸੀ ਕਿ this is very premature, ਤੋ ਸਾਨੂੰ ਲੱਗ ਰਿਹਾ ਕਿ ਕੋਈ ਇਹਨਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕਿ ਇਲੈਕਸ਼ਨਸ ਆ ਰਹੀਆਂ ਨੇ, ਤਾਂ ਉਹਦੀਆਂ ਡਿਟੇਲਸ ਤੁਹਾਡੇ ਨਾਲ ਅਸੀਂ ਸ਼ੇਅਰ।
ਪਿਸਟਲ ਦੇਸੀ ਹੈਗੇ?
ਕੰਟਰੀ ਮੇਡ ਨੇ ਜੀ।
Country made।
ਬੱਤੀ ਬੋਰ।
ਬੱਤੀ।
ਸਰ, ਜਿਹੜਾ ਸ਼ੀਸ਼ਪਾਲ ਹੈ ਜੀ, ਉਹਦਾ ਕੋਈ ਅਹ, ਅਹ, ਅਪਰਾਧਿਕ ਬੈਕਗ੍ਰਾਉਂਡ?
ਤੇ ਫਿਲਹਾਲ ਨਹੀਂ ਸਾਨੂੰ ਅਹ, ਕੋਈ ਇਹਦਾ ਅਹ, ਆਇਆ ਰਿਕਾਰਡ ਤੇ, but we will check and disclose accordingly.
ਜੀ, ਧਾਰਾ ਕੀ ਲਾਈ ਗਈ ਹੈ ਸਰ ਇਹਨਾਂ ਤੇ? ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਗਈ ਹੈ ਸਰ?
ਇਹਨਾਂ ਨੂੰ ਆਰਮਜ਼ ਐਕਟ 'ਚ ਅਸੀਂ ਹਲੇ ਰਾਉਂਡ ਅਪ ਕੀਤਾ ਜੀ।
ਜੀ।
ਕੋਈ ਵਹੀਕਲ ਵਗੈਰਾ ਕੋਈ ਕੀਤਾ ਨਾਲ?
ਹਾਂਜੀ।
ਵਹੀਕਲ ਵਗੈਰਾ ਕੋਈ ਬਰਾਮਦ ਹੋਇਆ?
ਹਾਂ, ਮੋਟਰਸਾਈਕਲ ਤੇ ਸੀਗੇ ਇਹ, ਨਾਕੇ ਤੇ ਫੜੇ ਨੇ।
ਜੀ।
ਇਹਨਾਂ ਕੋਲੇ ਹੀਰੋ ਐਕਸਟ੍ਰੀਮ ਮੋਟਰਸਾਈਕਲ ਸੀਗਾ।
ਮੁੱਢਲੀ ਜਾਂਚ ਤੇ ਪਤਾ ਨਹੀਂ ਲੱਗਿਆ ਵੀ ਆਖਰੇ ਜਾ ਕਿੱਥੇ ਰਹੇ ਸੀ, ਜਾਣਾ ਕਿੱਥੇ ਸੀ, ਕੁਛ ਤਾਂ ਉਹਨਾਂ ਨੇ ਦੱਸਿਆ ਹੋਵੇ, ਕਿਉਂਕਿ ਚਾਰ ਪਿਸਟਲ ਲੈ ਕੇ ਮੋਟਰਸਾਈਕਲ ਤੇ ਲੈ ਜਾਣਾ ਵੀ ਬੜੀ ਵੱਡੀ ਗੱਲ ਹੈ ਜੀ।
ਬਿਲਕੁਲ ਵੱਡੀ ਗੱਲ ਹੈ ਜੀ। ਇਸੇ ਕਰਕੇ ਆਪਾਂ ਅੱਜ ਸਾਰੇ ਜਣੇ ਇਕੱਠੇ ਹੋਏ ਹਾਂ ਤੁਹਾਡੇ ਤੁਹਾਨੂੰ ਇਹ ਅਹ, ਉਹ ਕਰਨ ਲਈ। ਸਾਡੀ ਇਹ ਟੀਮ ਦੀ ਅਚੀਵਮੈਂਟ ਹੈਗੀ ਹੈ।
ਠੀਕ।
ਠੀਕ ਹੈ ਸਰ।